ਉਸ ਵਾਹਿਗੁਰੂ ਪਰਮਾਤਮਾ ਦੀਆਂ ਕਰਾਮਾਤਾਂ ਦਾ ਤਾਂ ਆਪਾਂ ਅੰਦਾਜ਼ਾ ਲਾ ਹੀ ਨਹੀਂ ਸਕਦੇ। ਜਿਹੜਾ ਇਨਸਾਨ ਉਸ ਵਾਹਿਗੁਰੂ ਦਾ ਨਾਮ ਜਪਣ ਲੱਗ ਗਿਆ ਤਾਂ ਤੁਸੀਂ ਇਹ ਸਮਝੋ ਕਿ ਉਹਨੇ ਹੀਰੇ ਜਵਾਹਰਾਤਾਂ ਨੂੰ ਹੱਥ ਪਾ ਲਿਆ। ਪਰ ਇਹ ਵੀ ਉਹੀ ਇਨਸਾਨ ਕਰ ਸਕਦਾ ਜਿਹਤੇ ਉਸ ਪਰਮਾਤਮਾ ਦੀ ਮਿਹਰ ਹੋਵੇ। ਸਾਧ ਸੰਗਤ ਜੀ, ਇੱਕ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਕਿਸ ਤਰ੍ਹਾਂ ਇੱਕ ਕਿਸਾਨ ਨੇ ਆਪਣੀ ਬੰਜਰ ਖੇਤੀ ਨੂੰ ਉਪਜਾਊ ਕਰਤਾ, ਅੱਜ ਇਸ ਬਾਰੇ ਹੀ ਆਪਾਂ ਗੱਲ ਕਰਾਂਗੇ। ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਕਿਸਾਨ ਜਿਸ ਦਾ ਨਾਂ ਅਰਜਨ ਸੀ, ਬਹੁਤ ਹੀ ਔਖੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਸਖਤ ਮਿਹਨਤ ਦੇ ਬਾਵਜੂਦ ਵੀ ਜਿਹੜੀ ਉਹਦੀ ਫਸਲ ਆ ਨਾ, ਉਹ ਕੋਈ ਬਾਹਲੀ ਚੰਗੀ ਨਹੀਂ ਹੋ ਰਹੀ ਸੀ ਤੇ ਉਸ ਦੀ ਆਰਥਿਕ ਹਾਲਤ ਨਾ ਬਹੁਤ ਜ਼ਿਆਦਾ ਮਾੜੀ ਸੀ। ਤੇ ਅਰਜੁਨ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਉਹ ਆਪਣੀ ਪਤਨੀ ਤੇ ਪੁੱਤਰ ਨੂੰ ਇੱਕ ਵਧੀਆ ਜੀਵਨ ਦੇ ਸਕੇ, ਇੱਕ ਵਧੀਆ ਜ਼ਿੰਦਗੀ ਦੇ ਸਕੇ। ਪਰ ਘਰ ਦੇ ਹਾਲਾਤ ਇੰਨੇ ਖਰਾਬ ਸੀ ਕਿ ਉਹ ਉਹਨਾਂ ਦੀਆਂ ਚਾਹ ਕੇ ਵੀ ਆਸਾਂ ਜਿਹੜੀਆਂ ਉਹ ਪੂਰੀਆਂ ਨਹੀਂ ਕਰ ਪਾ ਰਿਹਾ ਸੀ। ਹਰ ਰੋਜ਼ ਜਿਹੜਾ ਉਹ ਕਿਸਾਨ ਸੀ, ਸਵੇਰੇ ਉੱਠਦਾ ਤੇ ਆਪਣੇ ਖੇਤਾਂ ਵੱਲ ਤੁਰ ਜਾਂਦਾ, ਪਰ ਜਦੋਂ ਉੱਥੇ ਜਾ ਕੇ ਆਪਣੀ ਫਸਲ ਵੱਲ ਨਜ਼ਰ ਮਾਰਦਾ ਤਾਂ ਇੱਕ ਵਾਰ ਤਾਂ ਉਹਦੇ ਮਨ ਦੇ ਵਿੱਚੋਂ ਇਹ ਗੱਲ ਨਿਕਲ ਹੀ ਜਾਂਦੀ ਸੀ ਕਿ ਪਰਮਾਤਮਾ, ਤੂੰ ਮੈਨੂੰ ਹੀ ਕਿਉਂ ਚੁਣਿਆ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਦੇ ਲਈ? ਮੈਂ ਹੀ ਕੀ ਮਾੜਾ ਕਰਤਾ ਸੀ ਪਰਮਾਤਮਾ, ਜਿਸ ਦੀ ਵਜ੍ਹਾ ਕਰਕੇ ਮੈਂ ਇਸ ਤਰ੍ਹਾਂ ਦੀ ਜ਼ਿੰਦਗੀ ਜੀ ਰਿਹਾ। ਇੱਕ ਦਿਨ ਅਰਜੁਨ ਦੀ ਮੁਲਾਕਾਤ ਪਿੰਡ ਦੇ ਇੱਕ ਬਜ਼ੁਰਗ ਸਾਧੂ ਦੇ ਨਾਲ ਹੁੰਦੀ ਆ। ਉਹ ਸਾਧੂ ਜਿਹੜਾ ਹੁੰਦਾ, ਉਹ ਸਾਰਾ ਕੁਝ ਅਰਜੁਨ ਦੇ ਬਾਰੇ ਜਾਣਦਾ ਹੁੰਦਾ ਤੇ ਉਸ ਨੂੰ ਆਖਦਾ ਕਿ ਕੋਈ ਗੱਲ ਨਹੀਂ ਪੁੱਤ, ਤੂੰ ਪਰਮਾਤਮਾ ਤੇ ਵਿਸ਼ਵਾਸ ਰੱਖ। ਪਰ ਅਰਜੁਨ ਆਪਣੀਆਂ ਅੱਖਾਂ ਭਰ ਕੇ ਹੱਥ ਜੋੜ ਕੇ ਉਸ ਸਾਧੂ ਨੂੰ ਆਖਣ ਲੱਗਦਾ ਕਿ ਕਿੱਦਾਂ ਮੈਂ ਪਰਮਾਤਮਾ ਤੇ ਵਿਸ਼ਵਾਸ ਰੱਖਾਂ, ਮੇਰੀ ਤਾਂ ਦਿਨ ਬ ਦਿਨ ਜਿਹੜੀ ਹਾਲਤ ਆ ਘਰ ਦੀ, ਉਹ ਖਰਾਬ ਹੀ ਹੋਈ ਜਾਂਦੀ ਆ। ਇਹ ਗੱਲ ਸੁਣ ਕੇ ਸਾਧੂ ਨੇ ਬੜੀ ਮਿਹਰ ਦੀ ਨਜ਼ਰ ਦੇ ਨਾਲ ਉਸ ਨੂੰ ਦੇਖਿਆ ਤੇ ਇੱਕ ਛੋਟਾ ਜਿਹਾ ਗੁਰਮੰਤਰ ਉਸ ਨੂੰ ਦੇ ਦਿੱਤਾ ਤੇ ਆਖਿਆ ਕਿ ਜਦੋਂ ਵੀ ਤੈਂ ਖੇਤਾਂ ਵਿੱਚ ਜਾਣਾ ਤਾਂ ਬਸ ਤੈਂ ਇਸ ਨੂੰ ਹੀ ਬੋਲੀ ਜਾਣਾ, ਚਾਹੇ ਤੂੰ ਖੇਤਾਂ ਨੂੰ ਪਾਣੀ ਦੇ ਰਿਹਾ, ਚਾਹੇ ਤੂੰ ਖੇਤਾਂ ਦੇ ਵਿੱਚ ਬੀਜ ਬੀਜਦਾ, ਜੋ ਵੀ ਤੈਂ ਖੇਤਾਂ ਦੇ ਵਿੱਚ ਕੰਮ ਕਰਦਾ, ਤੈਂ ਸਿਰਫ ਇਹ ਜਿਹੜਾ ਮੈਂ ਸ਼ਬਦ ਤੈਨੂੰ ਦੇ ਰਿਹਾ, ਇਹ ਤੈਂ ਬੋਲੀ ਜਾਣਾ। ਉਸਨੇ ਉਸ ਪਰਮਾਤਮਾ ਤੇ ਪੂਰਾ ਭਰੋਸਾ ਰੱਖਣ ਨੂੰ ਵੀ ਆਖਿਆ।
ਅਰਜੁਨ ਸਾਧੂ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਉਹਨੇ ਇਹ ਜਿਹੜੀ ਗੱਲ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਵੀ ਨਾ ਦੱਸੀ, ਕਿਉਂਕਿ ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਵੀ ਇਹ ਗੱਲ ਸੀ ਕਿ ਪਤਾ ਨਹੀਂ ਜੋ ਉਹ ਸਾਧੂ ਕਹਿ ਰਿਹਾ ਉਹ ਸੱਚ ਵੀ ਹੋਵੇਗਾ ਕਿ ਨਹੀਂ। ਸਮਾਂ ਬੀਤਦਾ ਗਿਆ। ਲਗਭਗ 6 ਮਹੀਨਿਆਂ ਬਾਅਦ ਅਰਜੁਨ ਦੀ ਜਿਹੜੀ ਫਸਲ ਸੀਗੀ ਉਹ ਇੰਨੀ ਸੋਹਣੀ ਹੋਈ ਤੇ ਉਹਦਾ ਜਿਹੜਾ ਮੁੱਲ ਵੀ ਬਹੁਤ ਵਧੀਆ ਪਿਆ। ਉਸ ਦੀ ਜਿਹੜੀ ਵੀਰਾਨ ਕੁਝ ਜ਼ਮੀਨ ਸੀਗੀ ਉਹ ਵੀ ਉਪਜਾਊ ਹੋਣ ਲੱਗ ਪਈ। ਅਰਜੁਨ ਬੜਾ ਖੁਸ਼ ਹੋਇਆ ਤੇ ਉਹ ਵਾਪਸ ਉਸ ਸਾਧੂ ਦੇ ਕੋਲੇ ਗਿਆ ਤੇ ਉਹ ਸਾਧੂ ਨੂੰ ਆਖਣ ਲੱਗਿਆ, ਮਹਾਰਾਜ ਜੀ, ਤੁਹਾਡੀ ਕਿਰਪਾ ਦੇ ਸਦਕਾ। ਅਰਜੁਨ ਨੇ ਆਖਿਆ ਕਿ ਮੇਰੇ ਖੇਤਾਂ ਦੇ ਵਿੱਚ ਜਿਹੜੀ ਫਸਲ ਆ ਉਹ ਬਹੁਤ ਵਧੀਆ ਹੋਈ ਆ ਤੇ ਜਿਹੜੇ ਮੇਰੇ ਖੇਤ ਬੰਜਰ ਪਏ ਸੀ ਉਹ ਵੀ ਉਪਜਾਊ ਹੋਣ ਲੱਗ ਪਏ। ਮਹਾਰਾਜ ਜੀ, ਇਹ ਸਿਰਫ ਇੱਕ ਤੁਹਾਡੀ ਕਿਰਪਾ ਹੈ। ਸਾਧੂ ਨੇ ਮੁਸਕਰਾ ਕੇ ਕਿਹਾ ਵੀ ਇਹ ਮੇਰੀ ਕਿਰਪਾ ਨਹੀਂ, ਇਹ ਉਸ ਪਰਮਾਤਮਾ ਦੀ ਕਿਰਪਾ ਹੈ ਜਿਸ ਤੇ ਤੈਂ ਵਿਸ਼ਵਾਸ ਰੱਖਿਆ। ਤੇ ਜੇ ਤੂੰ ਉਸ ਪਰਮਾਤਮਾ ਤੇ ਵਿਸ਼ਵਾਸ ਨਾ ਰੱਖਦਾ ਤਾਂ ਸ਼ਾਇਦ ਅੱਜ ਵੀ ਤੇਰੀ ਉਹੀ ਹਾਲਾਤ ਹੁੰਦੇ। ਸਾਧ ਸੰਗਤ ਜੀ, ਇਸ ਤੋਂ ਇਹੀ ਗੱਲ ਪਤਾ ਚੱਲਦੀ ਹੈ ਕਿ ਜਦੋਂ ਕੋਈ ਵੀ ਇਨਸਾਨ ਆਪਣੀ ਸਖਤ ਮਿਹਨਤ ਦੇ ਨਾਲ ਉਸ ਪਰਮਾਤਮਾ ਤੇ ਵੀ ਵਿਸ਼ਵਾਸ ਰੱਖਦਾ ਹੈ ਨਾ, ਤਾਂ ਪਰਮਾਤਮਾ ਖੁਦ ਉਹਦੇ ਦਰਵਾਜ਼ੇ ਖੋਲ੍ਹ ਦਿੰਦਾ ਹੈ, ਬੰਜਰ ਜ਼ਮੀਨਾਂ ਨੂੰ ਵੀ ਉਪਜਾਊ ਕਰ ਦਿੰਦਾ ਹੈ। ਪਰਮਾਤਮਾ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ, ਉਸ ਦੀ ਸ਼ਕਤੀ ਕਹੀ ਨਹੀਂ ਜਾ ਸਕਦੀ। ਪਰ ਕਿਤੇ ਨਾ ਕਿਤੇ ਆਪਣਾ ਮਨ ਡੋਲ ਜਾਂਦਾ ਹੈ, ਆਪਾਂ ਵਿਸ਼ਵਾਸ ਖੋ ਬੈਠਦੇ ਹਾਂ। ਜਦੋਂ ਕੋਈ ਥੋੜ੍ਹੀ ਜਿਹੀ ਵੀ ਆਪਣੇ ਤੇ ਮੁਸੀਬਤ ਆਉਂਦੀ ਹੈ ਤਾਂ ਆਪਾਂ ਇੱਕ ਵਾਰ ਤਾਂ ਇਹ ਗੱਲ ਸੋਚਦੇ ਹਾਂ ਕਿ ਲੈ, ਪਰਮਾਤਮਾ ਨੂੰ ਤਾਂ ਸਿਰਫ ਮੈਂ ਹੀ ਦਿਖਦਾ। ਸਾਧ ਸੰਗਤ ਜੀ, ਜੇ ਆਪਾਂ ਵੀ ਪਰਮਾਤਮਾ ਤੇ ਵਿਸ਼ਵਾਸ ਰੱਖਾਂਗੇ ਤਾਂ ਸਾਡੇ ਵੀ ਦਿਨ ਬਦਲਦਿਆਂ ਟਾਈਮ ਨਹੀਂ ਲੱਗਣਾ। ਉਸ ਪਰਮਾਤਮਾ ਤੇ ਪੂਰਾ ਵਿਸ਼ਵਾਸ ਰੱਖੋ ਤੇ ਉਸ ਦਾ ਨਾਮ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।